ਸ਼ੇਰੇ ਪੰਜਾਬ ਕੋ ਇੱਕ ਅੰਗਰੇਜ਼ ਆਇਆ ਜਿਹਦਾ ਨਾਮ ਸੀਗਾ ਲਾਰਡ ਵਿਲੀਅਮਸ ਬੈਂਟਿਕ ਸ਼ੇਰੇ ਪੰਜਾਬ ਨੂੰ ਕਹਿੰਦਾ ਮੈਂ ਸੁਣਿਆ ਤੇਰੇ ਕੋਲ ਵੱਡੇ ਵੱਡੇ ਜਰਨੈਲ ਆ ਮੈਂ ਸੁਣਿਆ ਉਹਨਾਂ ਚ ਇੱਕ ਹਰੀ ਸਿੰਘ ਨਲੂਆ ਬੜਾ ਬਲਵਾਨ ਆ ਜਿਹਦੀਆਂ ਅੱਖਾਂ ਉਹ ਦੇਖ ਨਹੀਂ ਹੁੰਦਾ ਉਦਿ ਜਿਹੜਾ ਮੈਨੂੰ ਦਿਖਤਾ ਦਿਖਾ ਲਈ ਸ਼ੇਰੇ ਪੰਜਾਬ ਕਹਿੰਦਾ ਕੱਲ ਨੂੰ ਦਰਬਾਰ ਲੱਗਣਾ ਉਹਦੇ ਚ ਆ ਜੀ ਦਰਬਾਰ ਲੱਗਿਆ ਪਹਿਲਾ ਖੜਕ ਸਿੰਘ ਲੰਘਿਆ ਅੰਗਰੇਜ਼ ਕਹਿੰਦਾ ਆ ਹਰੀ ਸਿੰਘ ਨਲੂਆ ਸ਼ੇਰੇ ਪੰਜਾਬ ਕਹਿੰਦਾ ਨਹੀਂ ਇਹ ਮੇਰਾ ਪੁੱਤਰ ਖੜਕ ਸਿੰਘ ਫਿਰ ਸ਼ੇਰ ਸਿੰਘ ਲੰਘਿਆ ਕਹਿੰਦਾ ਆ ਹਰੀ ਸਿੰਘ ਨਲੂਆ ਨਹੀਂ ਸ਼ੇਰੇ ਪੰਜਾਬ ਕਹਿੰਦਾ ਨਹੀਂ ਇਹ ਮੇਰਾ ਸਹਜਾ ਦਾ ਸ਼ੇਰ ਸੈਂ ਫਿਰ ਨਿਧਾਨ ਸਿੰਘ ਪੰਜ ਹੱਥਾਂ ਲੰਘਿਆ ਕਹਿੰਦਾ ਆ ਹਰੀ ਸਿੰਘ ਨਲੂਆ ਕਹਿੰਦਾ ਨਹੀਂ ਇਹ ਮੇਰਾ ਜਰਨੈਲ ਅੰਦਾ ਨਿਧਾਨ ਸਿੰਘ ਪੰਜ ਹੱਥਾ ਫਿਰ ਹਰੀ ਸਿੰਘ ਨਲੂਆ ਲੰਘਿਆ ਅੰਗਰੇਜ਼ ਕਹਿੰਦਾ ਜੇ ਆ ਹਰੀ ਸਿੰਘ ਨਲੂਆ ਨਹੀਂ ਤਾਂ ਦੁਨੀਆ ਤੇ ਹੋਰ ਕੋਈ ਹਰੀ ਸਿੰਘ ਨਲੂਆ ਹੋ ਨਹੀਂ ਸਕਦਾ ਫਿਰ ਪੰਜਾਬ ਕਹਿੰਦਾ ਤੇਰਾ ਅੰਦਾਜ ਆ ਸਹੀ ਆ ਇਹੀ ਹਰੀ ਸਿੰਘ ਨਲੂਆ ਫਿਰ ਅੰਗਰੇਜ਼ ਉੱਟ ਕੇ ਹਰੀ ਸਿੰਘ ਨਲੂਆ ਕੋਲ ਗਿਆ ਉਹਦੇ ਮੋਹਰੇ ਉਹਨੇ ਸੋਨੇ ਦੀਆਂ ਮੋਹਰਾ ਕੀਤੀਆਂ ਤੇ ਜਦੋਂ ਸੋਨੇ ਦੀਆਂ ਮੋਹਰਾਂ ਕੀਤੀਆਂ ਹਰੀ ਸਿੰਘ ਨਲੂਏ ਨੇ ਨਾ ਸੋਨੇ ਦੀਆਂ ਮੋਹਰਾਂ ਮਸਲ ਕੇ ਅੰਗਰੇਜ਼ਾਂ ਨੂੰ ਸਿਰ ਦਿੱਤੀਆਂ ਅੰਗਰੇਜ਼ ਛੇਰੇ ਪੰਜਾਬ ਕੋ ਵਾਪਸ ਆ ਗਏ ਛੇਰੇ ਪੰਜਾਬ ਕੰ ਦਾ ਕੀ ਕਰਕੇ ਆਇਆ ਕਹਿੰਦਾ ਪਰਖ ਕਰਕੇ ਆਇਆ ਤੇਰੇ ਜਰਨੈਲ ਦੀ ਪਰਖ ਕੀਤੀ ਆ ਉਹਨੂੰ ਮੈਂ ਕਿਹਾ ਸਾਡੇ ਲਈ ਕੰਮ ਕਰ ਤੈਨੂੰ ਸੋਨੇ ਦੀਆਂ ਮੋਹਰਾਂ ਦਿੱਤੀਆਂ ਜਾਣਗੀਆਂ ਹਰੀ ਸਿੰਘ ਨਲੂਏ ਨੇ ਮੋਹਰਾਂ ਮਸਲ ਕੇ ਮੇਰੇਆਂ ਨੂੰ ਸਿੱਟੀਆਂ ਇਹਦਾ ਮਤਲਬ ਇਹ ਸੀ ਮੇਰੀਆਂ ਅੱਖਾਂ ਤੋਂ ਦੂਰ ਹੋ ਜਾ ਨਹੀਂ ਮਸਲ ਕੇ ਰੱਖ ਦੇਾਂਗੇ ਅੰਗਰੇਜ਼ ਨੇ ਜਾ ਕੇ ਈਸਟ ਇੰਡੀਆ ਕੰਪਨੀ ਨੂੰ ਦੱਸਿਆ ਕਿ ਜਿੰਨਾ ਟਾਈਮ ਸ਼ੇਰੇ ਪੰਜਾਬ ਤਖਤ ਤੇ ਬੈਠਾ ਪੰਜਾਬ ਤੇ ਰਾਜ ਕਰਨਾ ਭੁੱਲ ਜਿਓ ਨਾ ਉਹਦੇ ਜਰਨਲ ਝੁਕਦੇ ਨੇ ਨਾ ਦਿਕਦੇ ਨੇ